ਤਾਂ ਹੁਣ ਜਿਸ ਵੇਲੇ ਕਹਿਣ ਦਾ ਭਾਵ ਵੀ ਕਹਿੰਦੇ ਕੁਆਰੇ ਪ੍ਰਤੀਕ ਸਾਖੀ ਹੈ, ਫਿਰ ਨਾ ਭੁੱਲ ਜਾਓ ਚਿੱਤਰ ਭਾਸ਼ਾ। ਚਿੱਤਰ ਭਾਸ਼ਾ ਵਿੱਚ ਕੀ ਦਿਖਾਇਆ ਵੀ ਗੁਰੂ ਬਾਬਾ ਜੀ ਲੇਟੇ ਹੋਏ ਹੈ, ਉੱਪਰ ਇੱਕ ਦਰਖਤ ਹੈ ਜਿਹਦੀਆਂ ਸਾਰੇ ਟਾਹਣੀਆਂ ਸ਼ਾਖਾਵਾਂ ਫੈਲੀਆਂ ਹੋਈਆਂ ਫੈਲੀਆਂ ਹੋਈਆਂ ਸਾਰੇ ਦਰਖਤਾਂ ਦੇ ਆਸੇ-ਪਾਸੇ ਦੇ ਪਰਛਾਵੇਂ ਢਲ ਗਏ, ਚਿੱਤਰ ਵਿੱਚ ਦਿਖਾਇਆ ਢਲ ਗਏ, ਪਰ ਜਿਹੜੇ ਦਰਖਤ ਥੱਲੇ ਗੁਰੂ ਨਾਨਕ ਬਾਬਾ ਜੀ ਲੇਟੇ ਹੋਏ ਆ ਉਸ ਦਰਖਤ ਦਾ ਪਰਛਾਵਾਂ ਨਹੀਂ ਢਲਿਆ। ਇਹ ਕੀ ਹੈ? ਚਿੱਤਰ ਭਾਸ਼ਾ ਹੈ। ਚਿੱਤਰ ਭਾਸ਼ਾ ਇਹ ਯਾਦ ਰੱਖਿਓ, ਉਹਨਾਂ ਸਮੇਂ ਚਿੱਤਰ ਭਾਸ਼ਾ ਬਹੁਤ ਚੱਲਦੀ ਸੀ, ਅੱਜ ਘੱਟ ਹੈ। ਹੁਣ ਚਿੱਤਰ ਭਾਸ਼ਾ ਨੂੰ ਸਮਝਣਾ, ਇਹਦੀ ਬੋਲੀ ਹੈ ਚਿੱਤਰ ਦੀ। ਹੁਣ ਦੇਖੋ ਦਰਖਤ, ਹੁਣ ਪੜ੍ਹੋ ਬਾਣੀ, ਦਰਖਤ ਦਰਖਤ ਕੀ ਹੈ? ਬਾਣੀ 'ਚ ਲਿਖਿਆ ਹੈ, ਤੂੰ ਪੇੜ ਤੂੰ ਪੇੜ ਸਾਖ ਤੇਰੀ ਫੂਲੀ, ਤੂੰ ਸੂਖਮ ਹੋਆ ਅਸਥੂਲੀ। ਮਾਲਕ ਜੀ ਤੁਸੀਂ ਦਰਖਤ ਹੋ, ਤੂੰ ਪੇੜ, ਤੁਸੀਂ ਦਰਖਤ ਹੋ, ਸ਼ਾਖ ਤੇਰੀ ਫੂਲੀ, ਇਹ ਸਾਰੇ ਹੀ ਤੇਰੀਆਂ ਸ਼ਾਖਾਵਾਂ ਫੈਲੀਆਂ ਹੋਈਆਂ, ਸਾਰੇ ਤੁਹਾਡੀਆਂ ਹੀ ਸ਼ਾਖਾਵਾਂ ਫੈਲੀਆਂ, ਸਾਰੇ ਤੁਸੀਂ ਆਪ ਹੀ ਫੈਲੇ ਹੋਏ ਹੋ। ਤੂੰ ਪੇੜ ਸਾਖ ਤੇਰੀ ਫੂਲੀ, ਤੂੰ ਸੂਖਮ ਹੋਆ ਅਸਥੂਲੀ, ਤੁਸੀਂ ਆਪ ਹੀ ਸੂਖਸ਼ਮ ਤੋਂ, ਆਪ ਹੀ ਤੁਸੀਂ ਨਿਰਗੁਣ ਤੋਂ ਸਰਗੁਣ ਹੋ ਕੇ ਫੈਲੇ ਹੋ, ਸੂਖਮ ਤੋਂ ਅਸਥੂਲ ਹੋ ਕੇ ਫੈਲੇ ਹੋ, ਤੂੰ ਸੂਖਮ ਹੋਆ ਅਸਥੂਲੀ। ਸੋ ਪਰਮੇਸ਼ਰ ਦਰਖਤ ਦੀ ਤਰ੍ਹਾਂ ਫੈਲਿਆ ਹੋਇਆ ਹੈ। ਲੱਗੇ ਪਤਾ ਫੈਲਿਆ ਦਰਖਤ ਕੀ ਹੈ? ਆਪ ਹੀ ਪਰਮੇਸ਼ਰ। ਜਿਹੜਾ ਪਰਮੇਸ਼ਰ ਦੀ ਯਾਦ ਨਾਲ ਜੁੜ ਗਿਆ, ਐਸੇ ਦਰਖਤ ਦੀ ਛਾਂ ਥੱਲੇ ਆ ਗਿਆ ਜਿਹਦਾ ਪਰਛਾਵਾਂ ਕਦੇ ਨਹੀਂ ਢਲਦਾ। ਜਿਹੜਾ ਪਰਮੇਸ਼ਰ ਦੀ ਯਾਦ ਨਾਲ ਜੁੜ ਕੇ ਜੀਵਨ ਜਿਉਂਦਾ ਹੈ, ਉਹ ਐਸੀ ਛਾਂ ਮਾਣਦਾ ਹੈ ਜਿਹਦਾ ਪਰਛਾਵਾਂ ਕਦੇ ਨਹੀਂ ਢਲਦਾ। ਧੰਨ ਗੁਰੂ ਅਰਜਨ ਸਾਹਿਬ ਤੱਤੀ ਤਵੀ ਤੇ ਬੈਠੇ ਵੀ ਉਹ ਦਰਖਤ ਦੀ ਛਾਂ ਥੱਲੇ ਆ ਜਿਹਦਾ ਪਰਛਾਵਾਂ ਕਦੇ ਨਹੀਂ ਢਲਦਾ। ਭਾਈ ਮਤੀ ਦਾਸ ਵੀ ਆਰੇ ਥੱਲੇ ਉਸੇ ਦਰਖਤ ਦੀ ਛਾਂ ਥੱਲੇ ਹੈ ਜਿਹਦਾ ਪਰਛਾਵਾਂ ਕਦੇ ਨਹੀਂ ਢਲਦਾ। ਉਹ ਮਨੁੱਖ ਸਦਾ ਵਾਸਤੇ ਸੁਖੀ ਹੋ ਜਾਂਦਾ ਹੈ ਜੋ ਪਰਮੇਸ਼ਰ ਦੇ ਨਾਲ ਜੁੜ ਕੇ ਜੀਵਨ ਜਿਉਂਦਾ ਹੈ। ਉਹਨੂੰ ਕੋਈ ਦੁਨੀਆ ਦੀ ਤਾਕਤ ਦੁਖੀ ਨਹੀਂ ਕਰ ਸਕਦੀ, ਉਹ ਸਦਾ ਛਾਂ ਵਿੱਚ ਹੈ, ਕਿਉਂਕਿ ਐਸੇ ਦਰਖਤ ਨਾਲ ਜੁੜਿਆ ਹੋਇਆ ਪਰਮੇਸ਼ਰ ਦੇ ਨਾਲ ਜਿਹਦਾ ਪਰਛਾਵਾਂ ਢਲਦਾ ਹੀ ਨਹੀਂ ਕਦੇ। ਲੱਗਾ ਨਾ ਪਤਾ ਉਹ ਦਰਖਤ ਕਿੱਥੇ ਹੈ ਜਿਹਦਾ ਪਰਛਾਵਾਂ ਕਦੇ ਢਲਦਾ ਨਹੀਂ। ਉਹ ਦਰਖਤ ਤਾਂ ਸਾਰੇ ਫੈਲਿਆ ਹੋਇਆ ਪਰਮੇਸ਼ਰ ਰੂਪ ਵਿੱਚ, ਪਰਮੇਸ਼ਰ ਸਾਰੇ ਫੈਲਿਆ ਹੋਇਆ ਹੈ, ਬਸ ਉਹੀ ਇੱਕ ਐਸਾ ਦਰਖਤ ਹੈ ਜਿਹਦਾ ਪਰਛਾਵਾਂ ਢਲਦਾ ਨਾ ਹੋਇਆ ਕਦੇ, ਕਦੇ ਢਲਦਾ ਹੀ ਨਹੀਂ। ਕਿੰਨਾ ਜ਼ੋਰ ਲਾ ਲੇ ਕੋਈ, ਬੰਦ ਬੰਦ ਕੱਟਤਾ ਭਾਈ ਮਨੀ ਸਿੰਘ ਦਾ ਪਰਛਾਵਾਂ ਢਲ ਗਿਆ? ਨਾ ਨਾ ਨਾ। ਅੰਗ ਅੰਗ ਕੱਟਤਾ ਬਾਬਾ ਬੰਦਾ ਸਿੰਘ ਬਹਾਦਰ ਦਾ ਪਰਛਾਵਾਂ ਢਲ ਗਿਆ? ਢਲਦਾ ਨਹੀਂ, ਢਲਦਾ ਨਾ ਹੋਇਆ ਪਰਛਾਵਾਂ। ਐਸਾ ਮਹਾਨ ਦਰਖਤ ਹੈ ਪਰਮੇਸ਼ਰ। ਕਈ ਲੱਭਦੇ ਰਹਿੰਦੇ ਨੇ ਦਰਖਤ ਕਿੱਥੇ ਆ ਉਹ ਜਿਹਦਾ ਪਰਛਾਵਾਂ ਨਹੀਂ ਢਲਿਆ। ਉਹ ਦਰਖਤ ਹਰ ਵੇਲੇ ਹਰ ਥਾਂ ਹੈ। ਅਸੀਂ ਉਹਦੀ ਉਹਦੀ ਪਰਛਾਵੀਂ ਦੇ ਪਰਛਾਈ ਵਿੱਚ ਆਈ ਨਹੀਂ ਹਜੇ। ਆ ਜਾਈਏ, ਸੁੱਤ ਕਰਕੇ ਜੁੜ ਜਾਈਏ, ਬਸ ਉਹਦੀ ਛਾਂ ਮਾਣਾਂਗੇ ਫਿਰ।
ਭਾਵ ਹੈ ਚਿੱਤਰ, ਇਸ ਗੱਲ ਨੂੰ ਚਿੱਤਰ ਭਾਸ਼ਾ ਵਿੱਚ ਕਹਿਣਾ ਹੋਵੇ ਇਦਾਂ ਕਿਹਾ ਜਾ ਸਕਦਾ। ਜਿਵੇਂ ਕੱਲ੍ਹ ਸਮਝਿਆ ਸੀ ਆਪਾਂ, ਸੱਪ ਦੀ ਛਾਂ ਹੈ, ਸੱਪ ਡੰਗ ਮਾਰਦਾ, ਰਵਾਇਤੀ ਸੁਭਾਅ ਹੈ, ਪਰ ਉੱਥੇ ਛਾਂ ਕਰ ਰਿਹਾ ਹੈ। ਮਾੜੇ ਬੰਦਿਆਂ ਨੂੰ ਸੁਧਾਰ ਕੇ ਛਾਂ ਕਰਨ ਲਾਤਾ। ਸੱਜਣ ਠੱਗ ਇੱਕ ਸੱਪ ਸੀ, ਪਰ ਇਹ ਸੱਪ ਨੂੰ ਛਾਂ ਕਰਨ ਲਾਤਾ, ਭਾਈ ਸੱਜਣ ਬਣਾ ਕੇ ਸਿੱਖੀ ਦਾ ਪ੍ਰਚਾਰਕ ਬਣਿਆ। ਰਹੋ ਵਿਚਾਰ।